ਪੰਥ, ਪੰਜਾਬ ਅਤੇ ਪੰਜਾਬੀਅਤ ਨੂੰ ਦੇਸ਼ ਵਿਦੇਸ਼ ਵਿੱਚ ਮੁਹੱਬਤ ਕਰਨ ਵਾਲੇ ਸਨੇਹੀਓ, ਸਤਿ ਸ੍ਰੀ ਅਕਾਲ। ਮੈਂ ਕੁਲਦੀਪ ਸਿੰਘ ਬਰਮਾਲੀਪੁਰ, ਤੁਸੀਂ ਵੇਖ ਰਹੇ ਹੋ Awaaz E Khalak. ਜਦੋਂ ਅਸੀਂ ਇਸ ਐਪੀਸੋਡ ਦੀ ਗੱਲ ਕਰ ਰਹੇ ਹਾਂ ਤਾਂ ਉਸ ਵੇਲੇ ਸੋਸ਼ਲ ਮੀਡੀਆ ਦੇ ਉੱਤੇ ਸਭ ਤੋਂ ਵੱਧ ਚਰਚਾ ਹਰਚੰਦ ਸਿੰਘ ਲੌਂਗੋਵਾਲ ਸੰਤ ਜੀ ਦੀ ਬਰਸੀ ਤੇ ਹੋਈਆਂ ਅਕਾਲੀ ਕਾਨਫਰੰਸਾਂ ਵਿੱਚ ਇੱਕ ਦੂਜੇ ਨੂੰ ਮਿਹਣੋ ਮਿਹਣੀ ਤੇ ਇੱਕ ਦੂਜੇ ਨੂੰ ਛਿੱਤਰੋ ਛਿੱਤਰੀ ਦੀਆਂ ਚੱਲ ਰਹੀਆਂ ਨੇ। ਜਦੋਂ ਸੰਤ ਹਰਚੰਦ ਸਿੰਘ ਲੌਂਗੋਵਾਲ ਜੀ ਦੀ ਬਰਸੀ ਸੰਗਰੂਰ ਦੀ ਧਰਤੀ ਲੌਂਗੋਵਾਲ ਵਿਖੇ ਮਨਾਈ ਜਾਂਦੀ ਹੈ, ਪਰ ਜਿਸ ਤਰ੍ਹਾਂ ਦੀ ਅਸੀਂ ਤੁਹਾਨੂੰ ਪਹਿਲਾਂ ਸ਼ੰਕਾ ਪ੍ਰਗਟ ਕੀਤੀ ਸੀ, ਬਿਲਕੁਲ ਉਹੀ ਕੁਝ ਹੋਇਆ। ਜਦੋਂ ShiromaniakaliDal ਦੇ ਦੋ ਧੜੇ ਬਰਾਬਰ ਬਰਾਬਰ ਕਾਨਫਰੰਸਾਂ ਕਰਦੇ ਨੇ, ਕਾਨਫਰੰਸ ਵਿੱਚ ਕਿਸ ਧਿਰ ਦਾ ਇਕੱਠ ਵੱਡਾ ਹੈ, ਕਿਸ ਧਿਰ ਦਾ ਇਕੱਠ ਛੋਟਾ ਹੈ, ਇਹ ਗੱਲ ਉਨੀ ਮਾਅਨੇ ਨਹੀਂ ਰੱਖਦੀ ਜਿੰਨੀ ਇਸ ਕਾਨਫਰੰਸ ਵਿੱਚ ਕੋਈ ਸੰਦੇਸ਼ ਦੇਣ ਦੀ ਗੱਲ ਜਾਂ ਸੈਂਟਰ ਸਰਕਾਰ ਨੂੰ ਕੋਈ ਮੈਸੇਜ ਦੇਣ ਦੀ ਗੱਲ ਜਾਂ ਕਿਸੇ ਤਰ੍ਹਾਂ ਦਾ ਕੋਈ ਪੰਜਾਬ ਨੂੰ, ਕੌਮ ਨੂੰ, ਪੰਥ ਨੂੰ ਕੋਈ ਸੁਨੇਹਾ ਦੇਣ ਦੀ ਗੱਲ ਉੱਭਰਵੇਂ ਰੂਪ ਵਿੱਚ ਸਾਹਮਣੇ ਆਈ ਹੋਵੇ। ਸਾਥੀਓ, ਇਸ ਚੈਨਲ ਦਾ ਮਕਸਦ ਅਜਿਹਾ ਨਹੀਂ ਕਿ ਅਸੀਂ ਆਪਣੇ ਵਿਊ ਵਧਾਉਣ ਵਾਸਤੇ ਕੁਝ ਨਾ ਕੁਝ ਰੋਟੀਆਂ ਸੇਕਣ ਦਾ ਯਤਨ ਕਰੀਏ, ਪਰੰਤੂ ਸਾਡੀ ਚਿੰਤਾ ਹਮੇਸ਼ਾ, ਜਦੋਂ ਅਸੀਂ ਇਸ ਚੈਨਲ ਦੀ ਸਥਾਪਨਾ ਕੀਤੀ ਸੀ, ਸਾਬਕਾ ਡਿਪਟੀ ਸਪੀਕਰ ਸਰਦਾਰ ਬੀਰ ਦਵਿੰਦਰ ਸਿੰਘ, ਉਹਨਾਂ ਨੇ ਸਾਨੂੰ ਬਹੁਤ ਕਮਾਲ ਦੀ ਗੱਲ ਦੱਸੀ, ਜਿਨ੍ਹਾਂ ਨੇ ਇਸ ਚੈਨਲ ਦਾ ਨਾਮ ਵੀ ਰੱਖਿਆ ਸੀ। ਉਹਨਾਂ ਕਿਹਾ ਸੀ ਕਿ ਹਮੇਸ਼ਾ ਨਾਪ ਕੇ ਤੋਲ ਕੇ ਬੋਲਣਾ, ਜੇ ਦੂਜੇ ਕੋਈ ਗੱਲ ਕਹਿਣ ਵਿੱਚ ਅਸਫਲ ਹੋ ਗਏ ਤੇ ਤੁਸੀਂ ਆਪਣੀ ਗੱਲ ਕਹਿਣ ਵਿੱਚ ਕਦੇ ਅਸਫਲ ਨਾ ਹੋਣਾ। ਸੋ ਦੋਨਾਂ ਕਾਨਫਰੰਸਾਂ ਦੇ ਵਿੱਚ ਬਹੁਤ ਕੁਝ ਹੋਇਆ, ਬੜੇ ਦੁਖਦਾਈ ਵਰਤਾਰੇ ਵਾਪਰੇ ਇੱਕ ਦੂਜੇ ਨੂੰ ਬਹੁਤ ਹੇਠਲੇ ਪੱਧਰ ਦੀਆਂ। ਸੋ ਕਾਨਫਰੰਸਾਂ ਵਿੱਚ ਬਹੁਤ ਕੁਝ ਹੋਇਆ, ਬਹੁਤ ਨੀਵੇਂ ਪੱਧਰ ਦਾ ਹੋਇਆ, ਇੱਕ ਦੂਜੇ ਨੂੰ ਅਜਿਹੀਆਂ ਦੂਸ਼ਣਬਾਜ਼ੀਆਂ, ਇੱਕ ਦੂਜੇ ਨੂੰ ਅਜਿਹੇ ਬੋਲ ਕਬੋਲ, ਇੱਕ ਦੂਜੇ ਨੂੰ ਅਜਿਹਾ ਕੁਝ ਬਹੁਤ ਦੁਖਦ ਰੂਪ ਵਿੱਚ ਸਾਹਮਣੇ ਆਇਆ। ਸਾਥੀਓ, ਐਸਾ ਨਹੀਂ ਕਿ ਲੀਡਰਾਂ ਨੂੰ ਨਹੀਂ ਪਤਾ, ਐਸਾ ਨਹੀਂ ਕਿ ਸਾਨੂੰ ਨਹੀਂ ਪਤਾ, ਐਸਾ ਨਹੀਂ ਕਿ ਤੁਹਾਨੂੰ ਨਹੀਂ ਪਤਾ, ਪਰ ਸੰਤ ਹਰਚੰਦ ਸਿੰਘ ਲੌਂਗੋਵਾਲ ਦੀ ਬਰਸੀ ਤੇ ਸਭ ਤੋਂ ਵੱਡਾ ਸਵਾਲ ਹੀ ਇਹ ਰਿਹਾ ਕਿ ਸੰਤ ਹਰਚੰਦ ਸਿੰਘ ਲੌਂਗੋਵਾਲ ਵੱਲੋਂ ਕੇਂਦਰ ਨਾਲ ਕੀਤੇ ਜਾ ਰਹੇ ਸਮਝੌਤਿਆਂ ਦਾ ਜਿਹੜੀਆਂ ਧਿਰਾਂ ਉਰੋਂ ਵਿਰੋਧ ਕਰਦੀਆਂ ਰਹੀਆਂ। ਸੱਚ ਜਾਣਿਓ, ਜਦੋਂ ਹਿਸਟਰੀ ਪੜ੍ਹਦੇ ਹਾਂ, ਜਦੋਂ ਕਿਤਾਬਾਂ ਦੇ ਵਿੱਚ ਜ਼ਿਕਰ ਪੜ੍ਹਦੇ ਹਾਂ, ਤਾਂ ਪੰਜਾਬ ਨੂੰ ਇੱਕ ਤਰ੍ਹਾਂ ਨਾਲ ਅੱਗ ਲੱਗੀ ਹੋਈ ਸੀ ਤੇ ਉਸ ਅੱਗ ਨੂੰ ਜੇ ਬੁਝਾਉਣ ਖਾਤਰ ਸੰਤ ਹਰਚੰਦ ਸਿੰਘ ਲੌਂਗੋਵਾਲ ਰਾਜੀਵ ਗਾਂਧੀ ਨਾਲ ਮੁਲਾਕਾਤ ਕਰਦੇ ਨੇ ਤਾਂ ਇੱਕ ਧਿਰ ਉਹਨਾਂ ਦਾ ਡਟਵਾਂ ਵਿਰੋਧ ਕਰਦੀ ਹੈ, ਤੇ ਜੇ ਸੰਤ ਜੀ ਦੇ ਉੱਤੇ ਹਮਲਾ ਹੁੰਦਾ ਹੈ, ਜੇ ਸੰਤ ਜੀ ਨੂੰ ਕਤਲ ਕਰ ਦਿੱਤਾ ਜਾਂਦਾ ਹੈ, ਤਾਂ ਉਹ ਧਿਰ ਸੰਤ ਜੀ ਨਾਲ ਆ ਕੇ ਖੜ੍ਹ ਜਾਂਦੀ ਹੈ। ਸਭ ਤੋਂ ਵੱਡਾ ਤੇ ਇਹੀ ਦੁਖਾਂਤ ਹੈ ਅੱਜ ਦੀ ਰਾਜਨੀਤੀ ਦਾ ਕਿ ਅੱਜ ਅਸੀਂ ਜਦੋਂ ਸੰਤ ਹਰਚੰਦ ਸਿੰਘ ਲੌਂਗੋਵਾਲ ਜੀ ਦੀ ਬਰਸੀ ਦੇ ਉੱਤੇ ਜੁੜਦੇ ਹਾਂ, ਕਿਉਂਕਿ ਉਦੋਂ ਇਹਨਾਂ ਵਿੱਚੋਂ ਬਹੁਤੀਆਂ ਧਿਰਾਂ ਕਤਲ ਕਰਨ ਵਾਲਿਆਂ ਦਾ ਸਮਰਥਨ ਕਰਦੀਆਂ ਸਨ ਜਦੋਂ ਕਤਲ ਨਹੀਂ ਕੀਤਾ ਸੀ। ਜਦੋਂ ਕਤਲ ਹੋ ਗਿਆ ਸੰਤ ਜੀ ਦਾ ਤੇ ਉਦੋਂ ਸੰਤ ਜੀ ਨਾਲ ਹਮਦਰਦੀ ਕੀਤੀ ਜਾਂਦੀ ਰਹੀ। ਇੱਕ ਕੌੜਾ ਸੱਚ ਹੈ ਇਹ, ਉਸ ਵੇਲੇ ਦਾ ਕੌੜਾ ਸੱਚ ਹੈ। ਅੱਜ ਜਦੋਂ ਅਸੀਂ ਇਹ ਸਵਾਲ ਲੋਕਾਂ ਦੇ ਸਾਹਮਣੇ ਲਿਆ ਕੇ ਖੜ੍ਹਾ ਕਰਦੇ ਹਾਂ ਕਿ ਦੋਨਾਂ ਵਿੱਚੋਂ ਕੋਈ ਤਾਂ ਠੀਕ ਹੋਊਗਾ, ਕਿ ਸੰਤ ਹਰਚੰਦ ਸਿੰਘ ਲੌਂਗੋਵਾਲ ਜੇ ਪੰਜਾਬ ਦੀਆਂ ਮੰਗਾਂ ਕੇਂਦਰ ਤੋਂ ਕੁਝ ਮਨਵਾਉਣਾ ਚਾਹੁੰਦੇ ਸੀ ਤਾਂ ਇਹਦੇ ਵਿੱਚ ਮਾੜਾ ਕੀ ਸੀ? ਕੇਂਦਰ ਸਿੱਧੀ ਉਂਗਲੀ ਨਾਲ ਕਦੇ ਵੀ ਕੇਂਦਰ ਦੇ ਪਾਸੋਂ ਘਿਓ ਨਹੀਂ ਨਿਕਲਦਾ, ਕਦੇ ਕੇਂਦਰ ਦੇ ਪਾਸੋਂ ਕੁਝ ਪ੍ਰਾਪਤ ਨਹੀਂ ਕੀਤਾ ਜਾ ਸਕਦਾ। ਗੁੱਸਾ ਤਾਂ ਕਰਿਓ ਨਾ, ਇਹ ਗੱਲ ਜ਼ਰੂਰ ਤੁਹਾਨੂੰ ਮੈਂ ਪੁੱਛਣ ਦਾ ਯਤਨ ਕਰਦਾ ਕਿ ਜੇ ਸੰਤ ਹਰਚੰਦ ਸਿੰਘ ਲੌਂਗੋਵਾਲ ਕੇਂਦਰ ਨਾਲ ਪੰਜਾਬ ਦੇ ਬਹੁਤ ਸਾਰੇ ਮੁੱਦੇ, ਜਿਨ੍ਹਾਂ ਦੇ ਉੱਤੇ ਅਨੰਦਪੁਰ ਸਾਹਿਬ ਦਾ ਮਤਾ ਵੀ ਸੀ, ਪੰਜਾਬ ਦੇ ਪਾਣੀਆਂ ਦੀ ਗੱਲ ਵੀ ਸੀ, ਪੰਜਾਬ ਵਿੱਚ ਅਮਨ ਕਾਨੂੰਨ ਦੀ ਗੱਲ ਵੀ ਸੀ, ਪੰਜਾਬ ਕੁਝ ਸੰਵਿਧਾਨ ਦੀਆਂ ਧਾਰਾਵਾਂ ਸਨ 370 ਵਗੈਰਾ, ਉਹਨਾਂ ਦੀ ਗੱਲ ਵੀ ਸੀ, ਜਾਂ ਰਾਜਾਂ ਨੂੰ ਵੱਧ ਅਧਿਕਾਰ ਫੈਡਰਲ ਸਟਰਕਚਰ ਦੀ ਗੱਲ ਵੀ ਸੀ, ਤੇ ਜੇ ਉਹ ਮੰਗਾਂ ਉਦੋਂ ਸੰਤ ਹਰਚੰਦ ਸਿੰਘ ਲੌਂਗੋਵਾਲ ਡੈਮੋਕ੍ਰੈਟਿਕ ਢੰਗ ਨਾਲ ਕੇਂਦਰ ਤੋਂ ਮਨਵਾਉਣੀਆਂ ਚਾਹੁੰਦੇ ਸੀ, ਕੇਂਦਰ ਨਾਲ, ਮਰਹੂਮ ਪ੍ਰਧਾਨ ਮੰਤਰੀ ਨਾਲ ਮੁਲਾਕਾਤ ਕਰਦੇ ਸੀ, ਤਾਂ ਉਹਨਾਂ ਦਾ ਵਿਰੋਧ ਕਿਉਂ ਕੀਤਾ ਜਾਂਦਾ ਸੀ? ਤੇ ਜੇ ਸੰਤ ਹਰਚੰਦ ਸਿੰਘ ਲੌਂਗੋਵਾਲ ਗਲਤ ਸੀ ਤਾਂ ਉਸ ਵੇਲੇ ਦੀ ਇੱਕ ਧਿਰ ਵੱਲੋਂ ਉਹਨਾਂ ਨੂੰ ਕਤਲ ਕਰ ਦਿੱਤਾ ਗਿਆ, ਤੇ ਫਿਰ ਅਸੀਂ ਉਸ ਨੂੰ ਵੀ ਗਲਤ, ਸੰਤ ਹਰਚੰਦ ਸਿੰਘ ਲੌਂਗੋਵਾਲ ਦੇ ਕਤਲ ਨੂੰ ਵੀ ਗਲਤ ਮੰਨਦੇ ਹਾਂ ਤੇ ਉਹਨਾਂ ਧਿਰਾਂ ਦੀ ਪੁਸ਼ਤ ਪਨਾਹੀ ਕਰਦੇ ਹਾਂ, ਕਤਲ ਕਰਨ ਵਾਲਿਆਂ ਦੀ ਪੁਸ਼ਤ ਪਨਾਹੀ ਵੀ ਇਹ ਜਿਹੜੇ ਕੱਲ੍ਹ ਕਾਨਫਰੰਸਾਂ ਕਰਦੇ ਨੇ, ਇਹਨਾਂ ਵਿੱਚੋਂ ਬਹੁਤੇ ਕਰਦੇ ਰਹੇ ਨੇ। ਦੋਨਾਂ ਚੋਂ ਸਹੀ ਕੌਣ ਸੀ? ਇਹ ਸਵਾਲ ਬਹੁਤ ਵੱਡਾ ਹੈ। ਜਾਂ ਤੇ ਸੰਤ ਹਰਚੰਦ ਸਿੰਘ ਲੌਂਗੋਵਾਲ ਸਹੀ ਸੀ ਜਾਂ ਕਤਲ ਕਰਨ ਵਾਲੇ ਸਹੀ ਸੀ। ਤੇ ਤੁਸੀਂ ਦੋਨਾਂ ਧਿਰਾਂ ਨੂੰ ਸਹੀ ਵੀ ਕਹਿੰਦੇ ਰਹੇ ਤੇ ਦੋਨਾਂ ਧਿਰਾਂ ਨੂੰ ਗਲਤ ਵੀ ਕਹਿੰਦੇ ਰਹੇ। ਇਹ ਬਹੁਤ ਵੱਡਾ ਸਵਾਲ ਹੈ ਸੰਤ ਹਰਚੰਦ ਸਿੰਘ ਲੌਂਗੋਵਾਲ ਦੀ ਬਰਸੀ ਤੋਂ ਬਾਅਦ ਜਿਹੜਾ ਨਿਕਲ ਕੇ ਸਾਡੇ ਸਾਹਮਣੇ ਆਉਂਦਾ। ਜ਼ਿਹਨ ਵਿੱਚ ਮੇਰੇ ਇਹ ਸਵਾਲ ਵੀ ਆਉਂਦਾ ਹੈ ਕਿ ਜੇ ਸੰਤ ਹਰਚੰਦ ਸਿੰਘ ਲੌਂਗੋਵਾਲ ਕੇਂਦਰ ਤੋਂ ਉਹ ਮੰਗਾਂ ਮਨਵਾਉਣੀਆਂ ਚਾਹੁੰਦੇ ਸੀ, ਜਿਨ੍ਹਾਂ ਦੇ ਵਿੱਚ ਚੰਡੀਗੜ੍ਹ ਵੀ ਸੀ, ਪੰਜਾਬੀ ਬੋਲਦੇ ਇਲਾਕੇ ਵੀ ਸੀ, ਸਾਰੀਆਂ ਮੰਗਾਂ ਤੇ ਡਿਸਕਸ਼ਨ ਹੁੰਦੀ ਆ ਤੇ ਉਹਨਾਂ ਮੰਗਾਂ ਤੇ ਡਿਸਕਸ਼ਨ ਤੋਂ ਬਾਅਦ ਕਿਸੇ ਗੱਲ, ਮੀਟਿੰਗ ਤੋਂ ਬਾਅਦ, ਉਹਦੇ ਉੱਤੇ ਡਿਸਕਸ਼ਨ ਤੋਂ ਬਾਅਦ ਉਹਦੀ ਗੱਲ ਨੇ ਗਾਂਹ ਤੁਰਨਾ ਹੁੰਦਾ, ਉਹਨਾਂ ਵਿੱਚੋਂ ਕੁਝ ਨਾ ਕੁਝ ਮੰਨਿਆ ਜਾਂਦਾ ਹੈ, ਕੁਝ ਛੱਡ ਦਿੱਤਾ ਜਾਂਦਾ ਹੈ, ਕੁਝ ਨੂੰ ਹੋਰ ਰੂਪ ਦੇ ਕੇ ਮੰਨਿਆ ਜਾਂਦਾ ਹੈ, ਕੁਝ ਨੂੰ ਹੋਰ ਰੂਪ ਦੇ ਕੇ ਛੱਡ ਦਿੱਤਾ ਜਾਂਦਾ ਹੈ। ਜਦੋਂ ਸੰਤ ਹਰਚੰਦ ਸਿੰਘ ਲੌਂਗੋਵਾਲ ਵੱਲੋਂ ਉਦੋਂ ਇਹ ਸਾਰਾ ਕੁਝ, ਅੱਜ ਜਦੋਂ ਅਸੀਂ ਇਸ ਸਮੇਂ ਨੂੰ ਵੇਖਦੇ ਹਾਂ ਕਿ ਅੱਜ ਸੈਂਟਰ ਇਹ ਨਹੀਂ ਕਰਦਾ, ਸੈਂਟਰ ਉਹ ਨਹੀਂ ਕਰਦਾ, ਸੈਂਟਰ ਆਹ ਗੱਲ ਨਹੀਂ ਮੰਨਦਾ, ਸੈਂਟਰ ਇਹ ਨਹੀਂ ਮੰਨਦਾ, ਅਸੀਂ ਕਿੱਥੋਂ ਕਿੱਥੇ ਆ ਗਏ। ਉਦੋਂ ਇੱਕ ਤਾਕਤ ਸੀ ShiromaniakaliDal ਤੇ ਉਦੋਂ ਇੱਕ ਤਾਕਤ ਸੀ ਗਰਮ ਸੁਰ ਰੱਖਣ ਵਾਲੀ ਧਿਰ। ਤੇ ਅੱਜ ਜਦੋਂ ਅਸੀਂ ਗਰਮ ਧਿਰ ਵਾਲੀ ਕੋਈ ਸੁਰ ਅੱਜ ਦੀ ਘੜੀ ਉਸ ਤਰੀਕੇ ਨਾਲ, ਉਸ ਤਰ੍ਹਾਂ ਦੀ ਹਿੰਸਾ, ਉਸ ਤਰ੍ਹਾਂ ਦੀ ਗੱਲਬਾਤ ਨਹੀਂ, ਤਾਂ ਅੱਜ ਇਸ ਗੱਲ ਦਾ ਜਵਾਬ ਕੌਣ ਦੇਊਗਾ ਕਿ ਅੱਜ ਸੰਤ ਹਰਚੰਦ ਸਿੰਘ ਲੌਂਗੋਵਾਲ ਨੇ ਜਿਹੜੀਆਂ ਮੀਟਿੰਗਾਂ ਦਾ ਸਿਲਸਿਲਾ ਸ਼ੁਰੂ ਕੀਤਾ ਸੀ, ਗੱਲਬਾਤ ਰਾਹੀਂ ਕਿਸੇ ਤਣ ਪੱਤਣ ਲੱਗਣ ਦਾ ਯਤਨ ਸ਼ੁਰੂ ਕੀਤਾ ਸੀ, ਤੇ ਅੱਜ ਅਸੀਂ ਕਿੱਥੇ ਖੜ੍ਹੇ ਹਾਂ? ਅੱਜ ਤੁਹਾਨੂੰ ਕਿਸੇ ਧਿਰ ਨੂੰ ਕੇਂਦਰ ਸਰਕਾਰ ਮਿਲਣ ਤੱਕ ਦਾ ਸਮਾਂ ਵੀ ਨਹੀਂ ਦੇ ਰਹੀ।
ਅਸੀਂ ਸੰਤ ਹਰਚੰਦ ਸਿੰਘ ਲੌਂਗੋਵਾਲ ਨੂੰ ਗਲਤ ਕਹਿੰਦੇ ਹੋ, ਬਹੁਤ ਸਾਰੀਆਂ ਧਿਰਾਂ ਕਹਿੰਦੀਆਂ ਨੇ, ਕਹਿੰਦੀਆਂ ਰਹਿਣਗੀਆਂ, ਕਿਉਂਕਿ ਵਿਚਾਰਧਾਰਕ ਵਖਰੇਵੇਂ ਉਦੋਂ ਸਨ। ਪਰ ਮੈਂ ਜਿਹੜੀਆਂ ਧਿਰਾਂ ਕਾਨਫਰੰਸ ਕਰ ਰਹੀਆਂ ਨੇ, ਮੈਂ ਉਹਨਾਂ ਦੋਵਾਂ ਧਿਰਾਂ ਨੂੰ, ਖਾਸ ਕਰਕੇ ਜਦੋਂ ਅਸੀਂ ਨਵੇਂ ਅਕਾਲੀ ਦਲ ਦੀ ਕਾਨਫਰੰਸ ਦੇਖਦੇ ਹਾਂ ਜਾਂ ਅਕਾਲੀ ਦਲ ਬਾਦਲ ਦੀ ਕਾਨਫਰੰਸ ਦੇਖਦੇ ਹਾਂ, ਅੱਜ ਸੰਤ ਹਰਚੰਦ ਸਿੰਘ ਲੌਂਗੋਵਾਲ ਦੀ ਯਾਦ ਅਸੀਂ ਮਨਾਉਂਦੇ ਹਾਂ ਜਦੋਂ, ਤੇ ਇਹ ਸਵਾਲ ਸਾਨੂੰ ਘੇਰਾ ਪਾਉਂਦੇ ਨੇ ਕਿ ਆਖਰ ਸੰਤ ਹਰਚੰਦ ਸਿੰਘ ਲੌਂਗੋਵਾਲ ਨੂੰ ਤੁਸੀਂ ਸ਼ਹੀਦ ਕਹਿੰਦੇ ਹੋ ਜਾਂ ਜਿਹੜੇ ਕਤਲ ਕਰਨ ਵਾਲੇ ਸੀ ਕਿਤੇ ਕਿਤੇ ਉਹਨਾਂ ਨੂੰ ਵੀ ਸਹੀ ਤੁਸੀਂ ਕਹਿੰਦੇ ਸੀ, ਬਹੁਤ ਸਾਰੀਆਂ ਧਿਰਾਂ ਕਹਿੰਦੀਆਂ ਸੀ। ਇਹ ਸਵਾਲ ਤੇ ਅੱਜ ਬਹੁਤ ਵੱਡਾ ਹੈ। ਜੇ ਉਦੋਂ ਗੱਲਬਾਤ ਰਾਹੀਂ ਮਸਲੇ ਹੱਲ ਹੁੰਦੇ ਸੀ ਤੇ ਅੱਜ ਤੁਹਾਨੂੰ ਗੱਲਬਾਤ ਕਰਨ ਤੱਕ ਦਾ ਵੀ ਸਮਾਂ ਨਹੀਂ ਦਿੱਤਾ ਜਾਂਦਾ। ਤੁਹਾਡੇ ਨਾਲ ਕੋਈ ਗੱਲ ਕਰਨ ਨੂੰ ਰਾਜੀ ਨਹੀਂ। ਤੁਹਾਡੀ ਤਾਕਤ ਕਿੱਥੇ ਚਲੀ ਗਈ? ਘੱਟੋ ਘੱਟ ਉਸ ਵੇਲੇ ਦੀ ਸਰਕਾਰ ਨੇ ਗੱਲ ਕਰਨ ਲਈ ਉੱਦਮ ਤਾਂ ਕੀਤਾ, ਯਤਨ ਤਾਂ ਕੀਤਾ। ਤੇ ਜਦੋਂ ਮੈਂ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਕੱਲ੍ਹ ਦੀ ਸਪੀਚ ਸੁਣ ਰਿਹਾ ਸੀ ਤਾਂ ਉਹ ਕਹਿ ਰਹੇ ਸਨ ਕਿ ਨਵਾਂ ਚੁੱਲ੍ਹਾ, ਇੱਕ ਅਕਾਲੀ ਦਲ ਨਵਾਂ ਚੁੱਲ੍ਹਾ ਸਥਾਪਿਤ ਹੋਇਆ, ਇਹਦੇ ਵਿੱਚ ਗੈਸ ਸੈਂਟਰ ਸਰਕਾਰ ਦੀ ਪੈਂਦੀ ਰਹੀ ਹੈ। ਦੂਸ਼ਣਬਾਜ਼ੀ ਦੀ ਹੱਦ ਕਿ ਇਹਦੇ ਵਿੱਚ ਗੈਸ ਸੈਂਟਰ ਸਰਕਾਰ ਦੀ ਆ, ਗੈਸ ਸੈਂਟਰ ਸਰਕਾਰ ਦੀ ਗੈਸ ਨਾਲ ਇਹ ਚੁੱਲ੍ਹਾ ਚੱਲਦਾ ਹੈ। ਤੇ ਅਸੀਂ ਉਸੇ ਸੈਂਟਰ ਸਰਕਾਰ ਦੀ ਸਪੋਰਟ ਨਾਲ ਉਸੇ ਸਰਕਾਰ ਦੇ ਵੇਲੇ ਪੰਜਾਬ ਦੇ ਵਿੱਚ ਤਿੰਨ ਖੇਤੀ ਕਾਨੂੰਨ ਵੀ ਆਏ, ਅਸੀਂ ਵਜ਼ੀਰੀਆਂ ਮਾਣੀਆਂ, ਅਸੀਂ 10 ਸਾਲ ਸਰਕਾਰ ਵੀ ਚਲਾਈ ਪੰਜਾਬ ਦੇ ਵਿੱਚ, 15 ਸਾਲ, ਤੇ ਉਹਨਾਂ ਨੂੰ ਵਜ਼ੀਰੀਆਂ ਵੀ ਦਿੱਤੀਆਂ, ਉਹਨਾਂ ਨੇ ਵੀ ਆਨੰਦ ਮਾਣਿਆ, ਤੁਸੀਂ ਵੀ ਮਾਣਿਆ। ਤੇ ਉਦੋਂ ਉਹ ਸਾਰਾ ਕੁਝ, ਉਹ ਵਰਤਾਰਾ ਉਦੋਂ ਕੀ ਸੀ? ਇਹ ਬਹੁਤ ਵੱਡਾ ਸਵਾਲ ਹੈ, ਇਹਦਾ ਜਵਾਬ ਕੌਣ ਦੇਵੇਗਾ? ਹੁਣ ਗਿਆਨੀ ਹਰਪ੍ਰੀਤ ਸਿੰਘ ਕਹਿੰਦੇ ਦੋਸ਼ ਲਾਉਂਦੇ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਤੇ, ਕਹਿੰਦੇ ਕਿ ਇਹ ਸੈਂਟਰ ਸਰਕਾਰ ਵਾਲੇ ਕਹਿੰਦੇ ਨੇ ਕਿ ਬਾਦਲ ਪਰਿਵਾਰ ਨੇ ਸਾਡੇ ਕੋਲੋਂ ਕਦੇ ਆ ਕੇ ਪੰਜਾਬ ਦੇ ਜ਼ਖਮਾਂ ਤੇ ਮੱਲ੍ਹਮ ਲਾਉਣ ਦੀ ਗੱਲ ਹੀ ਨਹੀਂ ਕੀਤੀ, ਸਾਤੋਂ ਵਜ਼ੀਰੀਆਂ ਮੰਗੀਆਂ, ਅਸੀਂ ਵਜ਼ੀਰੀਆਂ ਦੇਈ ਗਏ, ਜੋ ਮੰਗਿਆ ਅਸੀਂ ਦੇਈ ਗਏ, ਸਾਡੇ ਕੋਲ ਮੱਲ੍ਹਮ ਲਾਉਣ ਦੀ ਗੱਲ ਨਹੀਂ ਕੀਤੀ। ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਸਾਹਮਣੇ ਇੱਕ ਬਹੁਤ ਵੱਡਾ ਸਵਾਲ ਹੈ ਕਿ ਜਦੋਂ ਬੇਅਦਬੀਆਂ ਹੁੰਦੀਆਂ ਸੀ ਪੰਜਾਬ ਵਿੱਚ, ਜਦੋਂ ਪੰਜਾਬ ਦੁਖਾਂਤਕ ਦੌਰ ਵਿੱਚ ਗੋਲੀਆਂ ਨਾਲ ਬੰਦੇ ਮਰਦੇ ਸੀ, ਉਦੋਂ ਬਾਦਲ ਪਰਿਵਾਰ ਦੇ ਰਹਿਮੋ ਕਰਮ ਤੇ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਰਹੇ, ਦਮਦਮਾ ਸਾਹਿਬ ਦੇ ਜਥੇਦਾਰ ਰਹੇ, ਤੇ ਉਦੋਂ ਆਪਾਂ ਨੂੰ ਕੁਝ ਦਿਖਿਆ ਨਹੀਂ, ਕੁਝ ਨਹੀਂ ਯਾਦ ਆਇਆ ਗਿਆਨੀ ਹਰਪ੍ਰੀਤ ਜੀ। ਤੇ ਅੱਜ ਜਦੋਂ ਅਸੀਂ ਸੈਂਟਰ ਤੋਂ ਕੁਝ ਮਨਵਾਉਣ ਦੀ ਗੱਲ ਕਰਦੇ ਹਾਂ ਜਾਂ ਬਾਦਲ ਪਰਿਵਾਰ ਤੇ ਦੋਸ਼ ਲਾਉਣ ਦੀ ਗੱਲ ਕਰਦੇ ਹਾਂ, ਪਿਆਰਿਓ, ਸਾਡੀ ਗੱਲ ਇੰਨੀ ਹੈ ਕਿ ਅਸੀਂ ਵੰਡੇ ਗਏ, ਸਾਡੀ ਤਾਕਤ ਘਟ ਗਈ। ਸੰਤ ਹਰਚੰਦ ਸਿੰਘ ਲੌਂਗੋਵਾਲ ਤਾਂ ਫਿਰ ਵੀ ਕਿਸੇ ਨਾ ਕਿਸੇ ਗੱਲ ਕੰਢੇ ਲੈ ਗਏ ਸੀ, ਜੇ ਉਹਨਾਂ ਦੀ ਮੌਤ ਨਾ ਹੁੰਦੀ ਸ਼ਾਇਦ ਕੋਈ ਮੰਗ ਮਨਵਾ ਲਈ ਜਾਂਦੀ, ਪਰ ਅੱਜ ਵਾਲੇ ਤੇ ਸਾਡੇ ਲਈ ਗੱਲ ਕਰਨ ਨੂੰ ਤਿਆਰ ਨਹੀਂ। ਅਸੀਂ ਖੜ੍ਹ ਕਿੱਥੇ ਗਏ ਆ ਕੇ? ਲੌਂਗੋਵਾਲ ਸਾਹਿਬ ਦੀ ਬਰਸੀ ਤੇ ਵੱਡੇ ਵੱਡੇ ਇਕੱਠ ਕਰਕੇ, ਸਾਡਾ ਇਕੱਠ ਜ਼ਿਆਦਾ, ਤੁਹਾਡਾ ਇਕੱਠ ਜ਼ਿਆਦਾ, ਉਹਨਾਂ ਦਾ ਘੱਟ ਆ, ਉਹਨਾਂ ਦਾ ਇੱਕ ਪੱਲਾ ਲੱਗਿਆ, ਸਾਡੇ 30 ਪੱਲੇ ਲੱਗੇ ਨੇ। ਇਹ ਸਾਰਾ ਕੁਝ, ਇਹਦਾ ਪੰਜਾਬ ਦੇ ਲੋਕਾਂ ਨੂੰ ਕੀ ਲਾਭ? ਪੰਜਾਬ ਦੇ ਲੋਕ ਤੁਹਾਨੂੰ ਦੇਖ ਰਹੇ ਨੇ, ਵਾਚ ਰਹੇ ਨੇ। ਲੌਂਗੋਵਾਲ ਦੀ ਧਰਤੀ ਤੇ ਕਾਨਫਰੰਸਾਂ ਦਾ ਪੰਜਾਬ ਦੇ ਲੋਕਾਂ ਨੂੰ ਜੇ ਕੋਈ ਲਾਭ ਹੈ ਤਾਂ ਜ਼ਰੂਰ ਦੱਸੋ। ਸਵਾਲ ਇਹ ਵੱਡਾ ਸਭ ਤੋਂ।
ਪੰਜਾਬ ਦੀ ਲੋੜ ਹੈ ਪੰਜਾਬ ਦੇ ਵਿੱਚ ਪੰਥਕ ਸਰਕਾਰ, ਪੰਜਾਬ ਦੀ ਲੋੜ ਹੈ ShiromaniakaliDal। ਪਰ ਉੱਥੇ ਤੁਸੀਂ ਲੱਭੋਗੇ ਕੀ? ਉਹ ਕਹਿੰਦੇ ਅਸੀਂ ਅਕਾਲ ਤਖਤ ਸਾਹਿਬ ਦੀ ਹੁਕਮਾਂ ਮੁਤਾਬਕ ਅਕਾਲੀ ਦਲ ਬਣਾਇਆ, ਅਸੀਂ ਅਕਾਲੀ ਦਲ ਆ। ਤੇ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਵਾਲੇ ਕਿਸੇ ਵੀ ਘਰੋਂ ਘੱਟ ਨਹੀਂ ਕਹਾਉਂਦੇ, ਉਹ ਕਹਿੰਦੇ ਅਸੀਂ ਅਕਾਲੀ ਦਲ ਆ। ਜੇ ਪੰਜਾਬ ਦੀ ਲੋੜ ਅਕਾਲੀ ਦਲ ਹੈ ਤੇ ਤੁਸੀਂ ਕੀ ਕਰ ਰਹੇ ਹੋ? ਸੰਤ ਲੌਂਗੋਵਾਲ ਦੀ ਸ਼ਹਾਦਤ ਤੇ ਸਿਆਸੀ ਰੋਟੀਆਂ ਸੇਕ ਰਹੇ ਹੋ। ਜੇ ਉਦੋਂ ਸੰਤ ਲੌਂਗੋਵਾਲ ਗੱਲਬਾਤ ਰਾਹੀਂ ਕੁਝ ਕਰਨਾ ਚਾਹੁੰਦੇ ਸੀ ਤੇ ਉਦੋਂ ਸੰਤਾਂ ਦਾ ਵੀ ਵਿਰੋਧ, ਤੇ ਉਦੋਂ ਗਰਮ ਖਿਆਲੀਆਂ ਦਾ ਵੀ ਵਿਰੋਧ। ਜੇ ਗਰਮ ਖਿਆਲੀਆਂ ਨੇ ਸੰਤਾਂ ਦਾ ਕਤਲ ਕਰ ਦਿੱਤਾ ਤੇ ਉਹਦਾ ਵੀ ਵਿਰੋਧ, ਤੇ ਅਸੀਂ ਖੜ੍ਹਦੇ ਕਿੱਥੇ ਹਾਂ? ਬਹੁਤ ਸਾਰੇ ਉਹਦੇ ਵਿੱਚੋਂ ਭਾਈ ਹਰਪ੍ਰੀਤ ਸਿੰਘ, ਗਿਆਨੀ ਹਰਪ੍ਰੀਤ ਸਿੰਘ, ਉਹਨਾਂ ਵੱਲ ਵੀ ਸੱਜਣ ਸਟੇਜ ਦੇ ਉੱਤੇ ਬੈਠੇ ਸੀ। ਸਾਰਾ ਕੁਝ ਇਹ ਇੱਕ ਗੱਲ ਨਹੀਂ, ਇੱਕ ਧਿਰ, ਦੋਨੇ ਧਿਰਾਂ। ਸਾਥੀਓ, ਸਮਾਂ ਤੇ ਇਤਿਹਾਸ ਹਰ ਗੱਲ ਦਾ ਜਵਾਬ ਮੰਗਦਾ ਹੈ। ਪੰਜਾਬ ਦੇ ਵਿੱਚ ਇਸ ਵੇਲੇ ਪੰਥ ਤੇ ਪੰਜਾਬੀਅਤ ਖਤਰੇ ਦੇ ਵਿੱਚ ਹੈ ਤੇ ਖਤਰੇ ਦੇ ਵਿੱਚ ਹੈ ਤੇ ਕੇਂਦਰ ਤੁਹਾਡੀ ਗੱਲ ਮੰਨਣ ਨੂੰ ਤਿਆਰ ਨਹੀਂ। ਤੁਹਾਡੀ ਹਿੱਕ ਤੇ ਅਗਲਿਆਂ ਨੇ ਭਾਖੜਾ ਬਿਆਸ ਮੈਨੇਜਮੈਂਟ ਦੇ ਬੋਰਡ ਦੇ ਉੱਤੇ ਸੈਂਟਰ ਦੀ ਫੋਰਸ ਲਾਤੀ, ਜਾਂ ਤਿਆਰੀ ਹੈ ਲਾਉਣ ਦੀ ਕੁਝ ਦੀ, ਜਾਂ ਪੂਰਾ ਮਾਹੌਲ ਤਿਆਰ ਕਰ ਲਿਆ। ਸਾਰੇ ਅਧਿਕਾਰੀ ਬਾਹਰਲੇ ਇੱਕ ਇੱਕ ਕਰਕੇ ਰੇਤ ਵਾਂਗ ਕਿਰਦੇ ਗਏ ਨੇ ਸਾਡੇ ਅਧਿਕਾਰੀ, ਸਾਨੂੰ ਸੰਭਲਣ ਦਾ ਮੌਕਾ ਤੱਕ ਨਹੀਂ ਮਿਲਿਆ। ਤੇ ਅਸੀਂ ਅੱਜ ਉੱਥੇ, ਅੱਜ ਵਾਲੇ ਵੀ ਤੇ ਪਹਿਲੇ ਵੀ ਗੱਲਾਂ ਵੱਡੀਆਂ ਵੱਡੀਆਂ, ਦਾਅਵੇ ਵੱਡੇ ਵੱਡੇ, ਸਰਕਾਰਾਂ ਤਾਂ ਅਕਾਲੀ ਦਲ ਦੀਆਂ ਵੀ ਰਹੀਆਂ ਨੇ, ਸਰਕਾਰਾਂ ਕਾਂਗਰਸ ਦੀਆਂ ਵੀ ਰਹੀਆਂ ਨੇ, ਤੇ ਅੱਜ ਵਾਲੇ ਸਮਝ ਤੋਂ ਬਾਹਰ ਆ ਕਹਾਣੀ ਕਿ ਕਿਸ ਦਾਅਵੇ ਨਾਲ ਕਹਿ ਰਹੇ ਨੇ ਕਿ ਅਸੀਂ ਖੰਘਣ ਨਹੀਂ ਦਿੱਤੇ, ਉੱਥੇ ਧਰਨੇ ਕੇਂਦਰ ਸਰਕਾਰ, ਪੰਜਾਬ ਸਰਕਾਰ ਦੇ ਰਹੀ ਹੈ, ਸਮਝ ਤੋਂ ਬਾਹਰ ਹੈ। ਸੰਤ ਲੌਂਗੋਵਾਲ ਦੀ ਧਰਤੀ ਤੇ ਵੱਡੀਆਂ ਸਿਆਸੀ ਕਾਨਫਰੰਸਾਂ ਉਹਨਾਂ ਦੀ ਧਰਤੀ ਤੇ ਹੋਈਆਂ ਨੇ, ਪਰ ਪੰਜਾਬ ਦੀ ਧਰਤੀ ਦਾ ਵਜੂਦ ਇਸ ਵੇਲੇ ਖਤਰੇ ਵਿੱਚ ਹੈ। ਜੇ ਸੰਤ ਲੌਂਗੋਵਾਲ ਵੱਲੋਂ, ਇਹ ਜ਼ਰੂਰ ਦੱਸਣਾ ਕਮੈਂਟ ਕਰਕੇ, ਸੰਤ ਲੌਂਗੋਵਾਲ ਵੱਲੋਂ ਜਿਹੜੇ ਯਤਨ ਕੀਤੇ ਗਏ ਸੀ ਕੀ ਸਾਰਥਕ ਸੀ? ਇੱਕ ਗੱਲ ਜ਼ਰੂਰ ਜੋ ਮੇਰੀ ਸਮਝ ਵਿੱਚ ਆਉਂਦੀ ਹੈ, ਕਿਉਂਕਿ ਮੇਰੀ ਉਮਰ ਉਦੋਂ ਛੋਟੀ ਸੀ ਜਦੋਂ ਸੰਤਾਂ ਦਾ ਕਤਲ ਹੋਇਆ, ਤੇ ਇੱਕ ਗੱਲ ਜ਼ਰੂਰ ਕਿ ਜੇ ਕੇਂਦਰ ਨਾਲ ਅੱਜ ਅਸੀਂ ਰਾਬਤਾ ਕਰਨ ਲਈ ਤਰਸਦੇ ਹਾਂ, ਤੇ ਜੇ ਉਦੋਂ ਪੰਜਾਬ ਦੀ ਹੋਣੀ, ਪੰਜਾਬ ਦੀ ਪੀੜਾ ਦਾ ਵਾਸਤਾ ਪਾ ਕੇ ਸੰਤਾਂ ਨੇ ਕੇਂਦਰ ਨਾਲ ਰਾਬਤਾ ਕੀਤਾ, ਕੁਝ ਮੰਗਾਂ ਮਨਵਾਉਣ ਦਾ ਯਤਨ ਕੀਤਾ, ਫਿਰ ਉਹ ਵੀ ਸਹੀ ਸੀ। ਤੇ ਅੱਜ ਵਾਲੀ ਜਿਹੜੀ ਗੱਲ ਲਈ ਤਰਸਦੇ ਹਾਂ, ਇਹਦੇ ਲਈ ਕਥਿਤ ਤੌਰ ਤੇ ਦੋਸ਼ੀ ਵੀ ਅਸੀਂ ਹਾਂ। ਜਿੱਥੇ ਹਿੰਸਾ ਨਾਲ, ਜਿੱਥੇ ਹਥਿਆਰਾਂ ਨਾਲ, ਜਿੱਥੇ ਡਰਾਬਿਆਂ ਨਾਲ ਹੱਲ ਨਹੀਂ ਨਿਕਲਦੇ, ਉੱਥੇ ਗੱਲਬਾਤ ਹੱਲ ਕੱਢਣ ਦੇ ਯਤਨ ਕੀਤੇ ਜਾਂਦੇ ਨੇ। ਪਰ ਸਵਾਲ ਸਭ ਤੋਂ ਵੱਡਾ ਇਹ ਹੈ ਕਿ ਉਦੋਂ ਗੱਲਬਾਤ ਸੁਣਨ ਵਾਲੇ ਸਨ, ਅੱਜ ਗੱਲਬਾਤ ਸੁਣਨ ਵਾਲਾ ਤੁਹਾਡੀ ਕੋਈ ਨਹੀਂ। ਤੇ ਤੁਸੀਂ ਆਪੋ ਆਪਣੇ ਚੁੱਲ੍ਹੇ, ਆਪੋ ਆਪਣੇ ਧੜੇ, ਮੈਂ ਵੱਡਾ, ਉਹ ਵੱਡਾ, ਉਹ ਛੋਟਾ, ਮੈਂ ਵੱਡਾ, ਇਹ ਸਾਰਾ ਕੁਝ ਤੁਸੀਂ ਅੱਜ ਕਰਦੇ ਹੋ ਤੇ ਇਹਦਾ ਪੰਜਾਬ ਨੂੰ ਉੱਕਾ ਹੀ ਦੁੱਕੀ ਦਾ ਵੀ ਫਾਇਦਾ ਨਹੀਂ। ਇਸ ਕਰਕੇ ਜਵਾਬ ਦੇਣਾ ਪੈਣਾ, ਇਤਿਹਾਸ ਤੁਹਾਤੋਂ ਜਵਾਬ ਮੰਗੇਗਾ। ਇੱਕ ਗੱਲ ਦਾ ਜਵਾਬ ਮੈਂ ਤੁਹਾਤੋਂ ਜ਼ਰੂਰ ਇਸ ਚੈਨਲ ਦੇ ਮਾਧਿਅਮ ਤੋਂ ਆਪਣੇ ਦਰਸ਼ਕਾਂ ਤੋਂ, ਪਾਠਕਾਂ ਤੋਂ, ਕਿ ਦੋਨਾਂ ਚੋਂ, ਉਹ ਧਿਰਾਂ ਚੋਂ ਸੰਤਾਂ ਨੂੰ ਕਤਲ ਕਰਨ ਵਾਲੀ ਧਿਰ ਸਹੀ ਸੀ ਜਾਂ ਸੰਤ ਸਹੀ ਸਨ? ਕੋਈ ਤਾਂ ਸਹੀ ਜ਼ਰੂਰ ਹੋਵੇਗਾ। ਕਿੰਨੇ ਸਾਲਾਂ ਦਾ ਸਫ਼ਰ ਤੈਅ ਹੋ ਗਿਆ, ਇੱਕ ਪੀੜ੍ਹੀ ਜੰਮ ਕੇ ਜਵਾਨ ਹੋ ਕੇ ਵਿਆਹ, ਦੂਜੀ ਪੀੜ੍ਹੀ ਵੀ ਜਵਾਨ ਹੋਣ ਜਾ ਰਹੀ ਆ ਐਸੇ ਸਮੇਂ ਉਹ ਸਵਾਲ ਜਿਉਂ ਦੇ ਤਿਉਂ ਖੜ੍ਹੇ ਨੇ, ਜ਼ਰੂਰ ਜਵਾਬ ਦੇਣਾ। ਫਿਲਹਾਲ ਇੰਨਾ ਹੀ। ਵੇਖਦੇ ਰਹੋ ਸਾਡਾ ਚੈਨਲ Awaaz E Khalak। ਇਸ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਧੰਨਵਾਦ, ਸਤਿ ਸ਼੍ਰੀ ਅਕਾਲ।